Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਸਾਰੇ ਸਾਥੀਆਂ ਨੂੰ ਬੇਨਤੀ ਆ, ਬਹੁਤ ਵਧੀਆ ਫੈਸਲਾ ਜਿਹੜਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਤੇਰੇ ਕੰਮ ਨਿਕੰਮੇ, ਫੇਰ ਕਹਿਣਗੇ ਖਾੜਕੂ ਜੰਮੇ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਮਰ ਗਿਆ, ਮੰਮੀ ਰੰਡੀ ਕਰ ਗਿਆ। ਲਾਲ ਚੀਮਾ ਮਰ ਗਿਆ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਧੀਕ ਨਿਗਰਾਨ ਦਫ਼ਤਰ ਮੰਡਲ ਨਵਾਂਸ਼ਹਿਰ ਦੇ ਵਿਖੇ, ਜਿੱਥੇ ਸਾਡੇ ਪੀਸੀਐਲ ਪੀਸੀਐਲ ਮੁਲਾਜ਼ਮਾਂ ਨੇ ਅ, ਜਿਹੜਾ ਆਪਣਾ ਹੱਕੀ ਮੰਗਾਂ ਦੇ ਸਬੰਧ ਵਿੱਚ ਧਰਨਾ ਦਿੱਤਾ। ਅੱਜ ਧਰਨਾ ਤੀਜੇ ਦਿਨ ਦੇ ਵਿੱਚ ਪ੍ਰਵੇਸ਼ ਹੈ। ਇਹਦੇ ਸਬੰਧ ਵਿੱਚ ਆਪਾਂ ਇਹਦੇ ਨੁਮਾਇੰਦਿਆਂ ਨਾਲ ਗੱਲ ਕਰਾਂਗੇ। ਅ, ਸਾਡੇ ਨਾਲ ਜੁੜੇ ਨੇ ਅ, ਸਰਦਾਰ ਮੋਹਨ ਸਿੰਘ ਬੂਟਾ ਜੀ, ਇਹਨਾਂ ਦੇ ਨਾਲ ਗੱਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੰਪਲਾਈ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ ਤਿੰਨ ਦਿਨ ਤਿੰਨ ਰੋਜ਼ਾ ਮਾਸਕ ਲੀਵ ਭਰ ਕੇ ਅੱਜ ਤੀਜੇ ਦਿਨ ਦੇ ਵਿੱਚ ਸਾਡੀ ਜਿਹੜੀ ਆ ਉਹ ਹੜਤਾਲ ਪਹੁੰਚ ਚੁੱਕੀ ਆ। ਪਰ ਤਿੰਨ ਦਿਨ ਗੁਜ਼ਰਨ ਦੇ ਬਾਵਜੂਦ ਵੀ ਸਮੇਂ ਦੀ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਇੱਕ ਵੀ ਸੱਦਾ ਜਿਹੜਾ ਸੂਬਾ ਕਮੇਟੀ ਨੂੰ ਗੱਲਬਾਤ ਕਰਨ ਵਾਸਤੇ ਨਹੀਂ ਦਿੱਤਾ ਗਿਆ, ਜਦ ਕਿ ਤਿੰਨ ਦਿਨ ਦੀ ਸਟ੍ਰਾਈਕ ਦੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਹਨ, ਗ੍ਰਿਡ ਬੰਦ ਹੋਏ ਪਏ ਹਨ, ਲੋਕਾਂ ਦੀਆਂ ਕੰਪਲੇਂਟਾਂ ਨਹੀਂ ਹੋ ਰਹੀਆਂ, ਲੋਕ ਹਨੇਰੇ ਦੇ ਵਿੱਚ ਬੈਠੇ ਹਨ। ਪਰ ਸਰਕਾਰ ਤੇ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਕੰਨਾਂ ਤੇ ਹਾਲੇ ਤੱਕ ਜੂੰ ਨਹੀਂ ਸਰਕੀ। ਪਰ ਮੈਂ ਦੱਸਣਾ ਚਾਹਨਾ Nawanshahr Sargarmiyan ਦੇ ਮਾਧਿਅਮ ਰਾਹੀਂ ਕਿ ਇੰਪਲਾਈ ਸੂਬਾ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਇਸ ਹੜਤਾਲ ਨੂੰ, ਮਾਸਕ ਲੀਵ ਨੂੰ ਅੱਗੇ ਵਧਾਉਂਦਿਆਂ ਹੋਇਆਂ ਤੇ ਸਤਾਰਾਂ ਨੌ ਤੱਕ ਜਿਹੜਾ ਉਹ ਕੀਤਾ ਗਿਆ ਹੈ, ਤੇ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ ਇਸੇ ਤਰ੍ਹਾਂ ਸਤਾਰਾਂ ਤਰੀਕ ਤੱਕ, ਸਤਾਰਾਂ ਨੌ ਤੱਕ ਅਸੀਂ ਅੱਜ ਤੋਂ ਕੱਲ੍ਹ ਤੋਂ ਫਿਰ ਚੌਦਾਂ ਤਰੀਕ ਤੋਂ ਛੁੱਟੀ ਭਰ ਕੇ ਸਤਾਰਾਂ ਨੌ ਤੱਕ ਲਗਾਤਾਰ ਇਸ ਤੇ ਹੀ ਮੰਡਲ ਦਫ਼ਤਰਾਂ ਮੂਹਰੇ ਧਰਨੇ ਨੂੰ ਜਾਰੀ ਰੱਖਾਂਗੇ। ਨਾਲ ਦੀ ਨਾਲ ਸੂਬਾ ਕਮੇਟੀ ਵੱਲੋਂ ਇਹ ਵੀ ਫੈਸਲਾ ਕੀਤਾ ਗਿਆ ਹੈ ਕਿ ਸਤਾਰਾਂ ਨੌ ਨੂੰ ਹੈੱਡ ਆਫਿਸ ਪਟਿਆਲੇ ਵਿਖੇ ਪੂਰੇ ਪੰਜਾਬ ਪੱਧਰੀ ਵੱਡਾ ਜਿਹੜਾ ਧਰਨਾ ਦਿੱਤਾ ਜਾਊਗਾ, ਤਾਂ ਕਿ ਸਮੇਂ ਦੀ ਗੁੰਗੀ ਤੇ ਬੋਲੀ ਸਰਕਾਰ ਪਾਵਰਕੌਮ ਦੀ ਮੈਨੇਜਮੈਂਟ ਨੂੰ ਜਗਾਉਣ ਵਾਸਤੇ ਉਹਨਾਂ ਦੇ ਦਰ ਤੇ ਜਾ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਵੱਡੇ ਲੈਵਲ ਤੇ ਕੀਤਾ ਜਾ ਸਕੇ। ਮੈਨੂੰ ਸਮਝ ਨਹੀਂ ਆਉਂਦੀ, ਮੈਂ ਅੱਜ ਦੇ ਇਸ ਮੰਚ ਰਾਹੀਂ ਪੰਜਾਬ ਸਰਕਾਰ ਅਤੇ ਪਾਵਰਕੌਮ ਦੀ ਮੈਨੇਜਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਆ ਚਾਹੁੰਦੇ ਹੋ? ਤਿੰਨ ਦਿਨ ਤੋਂ ਲੋਕ ਕਰ ਰਹੇ ਹਨ, ਲੋਕਾਂ ਦੇ ਘਰਾਂ ਦੇ ਬਿਜਲੀ ਨਹੀਂ, ਲੋਕ ਲਗਾਤਾਰ ਪਰੇਸ਼ਾਨ ਹੋ ਰਹੇ ਹਨ, ਤੁਸੀਂ ਸੁੱਤੇ ਪਏ ਹੋ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਇਸ ਕਰਕੇ ਅੱਜ ਤੋਂ ਜਿਹੜਾ ਸਾਡਾ ਅਗਲਾ ਪ੍ਰੋਟੈਸਟ ਆ ਸਤਾਰਾਂ ਤੱਕ ਜਿਹੜਾ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗਾ। ਤੇ ਮੈਂ ਸਾਥੀਆਂ ਨੂੰ ਅਪੀਲ ਕਰਦਾ, ਆਪਣੇ ਸਾਥੀਆਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਤਿੰਨ ਦਿਨ ਲਗਾਤਾਰ ਸੌ ਪਰਸੈਂਟ ਸਟ੍ਰਾਈਕ ਕਰਕੇ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਥੀਆਂ ਤੋਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਸਾਥੀ ਸਤਾਰਾਂ ਤੱਕ ਵੀ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਨਸ਼ਨ ਐਸੋਸੀਏਸ਼ਨ ਦੇ ਜਨਰਲ ਸਕੱਤਰ ਦੇ ਤੌਰ ਤੇ ਮੈਂ ਇਸ ਧਰਨੇ ਵਿੱਚ ਸ਼ਮੂਲੀਅਤ ਕਰਨ ਆਇਆ। ਪਾਵਰਕਾਮ ਵਾਲਿਆਂ ਨੇ ਜੋ ਲਗਾਤਾਰ ਤਿੰਨ ਦਿਨ ਦਾ ਜੋ ਹੜਤਾਲ ਦਾ ਸੱਦਾ ਦਿੱਤਾ ਸੀ, ਉਹ ਪੂਰਨ ਤੌਰ ਤੇ ਜਿਹੜਾ ਹੈਗਾ ਆ ਇਹਨਾਂ ਕਾਮਯਾਬ ਆ। ਇਹਨਾਂ ਦੇ ਸਮਰਥਨ ਵਿੱਚ ਪੈਨਸ਼ਨ ਐਸੋਸੀਏਸ਼ਨ ਵੱਲੋਂ ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਜੋ ਵੀ ਤੁਹਾਡਾ ਜਿਹੜਾ ਐਕਸ਼ਨ ਪੰਜਾਬ ਪੱਧਰ ਹੋਇਆ ਤੇ ਅਸੀਂ ਡਿਸਟ੍ਰਿਕਟ ਪੱਧਰ ਦੇ ਜਿੰਨੇ ਵੀ ਪੈਨਸ਼ਨ ਸਾਥੀ ਆ ਤੇ ਇਹਨਾਂ ਦਾ ਪੂਰਨ ਤੌਰ ਤੇ ਜਿਹੜਾ ਆ ਸਮਰਥਨ ਕਰਾਂਗੇ, ਤੇ ਜੋ ਵੀ ਐਕਸ਼ਨ ਆਇਆ ਤੇ ਜੋ ਵੀ ਸਾਡੀ ਡਿਊਟੀ ਲਾਉਣਗੇ ਅਸੀਂ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ। ਜੇ ਗ੍ਰਿਫਤਾਰੀਆਂ ਤੱਕ ਵੀ ਚੱਲੇ ਗੱਲ ਚੱਲੀ ਹੈ ਤਾਂ ਅਸੀਂ ਪਿੱਛੇ ਵੀ ਗ੍ਰਿਫਤਾਰੀਆਂ ਦਿੰਦੇ ਆਏ ਹਾਂ ਤੇ ਹੁਣ ਵੀ ਇਹਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਅਸੀਂ ਗ੍ਰਿਫਤਾਰੀਆਂ ਦੇਵਾਂਗੇ। ਤੇ ਸੋ ਸਾਥੀਓ, ਤੇ ਮੇਰੇ ਨਾਲ ਕਾਰ ਕਾਵਰ ਪਾਵਰਕਾਮ ਦੇ ਸਾਡੇ ਸਾਰੇ ਸਾਥੀ ਜੁਝਾਰੂ ਸਾਥੀ ਆਏ ਆ, ਤੇ ਤਿੰਨ ਤਰੀਕ ਨੂੰ ਸਟੇਟ ਲੈਵਲ ਦਾ ਜੋ ਚੰਡੀਗੜ੍ਹ ਮੁਜ਼ਾਹਰਾ ਸੀ ਤੇ ਉਹਦੇ ਵਿੱਚ ਜੋ ਸਾਡੇ ਲੀਡਰਾਂ ਤੇ ਅਠਾਰਾਂ ਤੇ ਤੇ ਕੁਛ ਅਣਪਛਾਤੇ ਸਾਡੇ ਵਰਕਰਾਂ ਤੇ ਜੋ ਸਰਕਾਰ ਦੇ ਕਹਿਣ ਦੇ ਉੱਤੇ ਤੇ ਕੇਸ ਦਰਜ ਕੀਤੇ ਆ, ਮੈਂ ਆਪਣੇ ਵੱਲੋਂ ਤੇ ਆਪਣੀ ਜਥੇਬੰਦੀ ਵੱਲੋਂ ਉਹਦਾ ਪੁਰਜੋਰ ਮੈਂ ਨਿਖੇਧੀ ਕਰਦਾ। ਸਰਕਾਰ ਨੂੰ ਇਹ ਜਿਹੜੀਆਂ ਘਿਨਾਉਣੀਆਂ ਜਿਹੜੀਆਂ ਹਰਕਤਾਂ ਆ ਇਹ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਭਗਵੰਤ ਮਾਨ ਇਹ ਪਹਿਲਾਂ ਡਰਾਮੇਬਾਜ਼ੀ ਸੀ ਕਰਦਾ ਤੇ ਸਾਨੂੰ ਪੂਰਨ ਆਸ ਸੀ ਕਿ ਜਿਸ ਵਕਤ ਭਗਵੰਤ ਮਾਨ ਜੇ ਮੁੱਖ ਮੰਤਰੀ ਬਣ ਵੀ ਗਿਆ ਤੇ ਜਿਹੜੀ ਆਪਣੀ ਆਦਤਾਂ ਆ ਉਹ ਤੋਂ ਇਹਨੂੰ ਬਾਜ਼ ਨਹੀਂ ਆਉਣਾ। ਤੇ ਪਿਛਲੀਆਂ ਸਰਕਾਰਾਂ ਨੂੰ ਇਹ ਭੰਡਦਾ ਹੁੰਦਾ ਸੀ ਤੇ ਇਹ ਜਿਹੜੀਆਂ ਸਰਕਾਰਾਂ ਆ ਇਹਨੀ ਬਾਰੀਆਂ ਪਾਈਆਂ ਆ ਤੇ ਬਾਰੀ ਉੱਤਰ ਕਾਟੋ ਮੈਂ ਚੜ੍ਹਾਂ, ਇਹ ਹਮੇਸ਼ਾ ਸਟੇਜਾਂ ਦੇ ਉੱਤੇ ਨਾਅਰੇ ਲਾਉਂਦਾ ਹੁੰਦਾ ਸੀ। ਤੇ ਲੋਕਾਂ ਨੇ ਪਹਿਲੀਆਂ ਸਰਕਾਰਾਂ ਤੋਂ ਤੰਗ ਆ ਕੇ ਇਹ ਸਰਕਾਰ ਨੂੰ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਆ ਇਹ ਮੌਕਾ ਦੇਣ ਦਾ ਤਹੱਈਆ ਕੀਤਾ ਤੇ ਬਾਨਵੇਂ ਸੀਟਾਂ ਜਿਤਾਇਆ।
ਤੇ ਜਿਸ ਵਕਤ ਇਹਨਾਂ ਨੇ ਸਹੁੰ ਖਾਣੀ ਸੀ ਔਰ ਸਹੁੰ ਖਾਣੀ ਸੀ, ਪਹਿਲਾਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਕਿ ਜਿਹੜੇ ਬੁੜੀ ਬੁਝੇ ਬੁਝੇ ਚੁੱਲ੍ਹੇ ਗਰੀਬਾਂ ਦੇ ਆ ਤੇ ਉਹਨਾਂ ਨੂੰ ਜਹਾਜ਼ਾਂ ਵਿੱਚ ਚੜ੍ਹ ਕੇ ਜੇ ਦੇਖਣ ਦੇਖ ਦੇਖ ਕੇ ਨਹੀਂ ਦੇ ਤੇ ਜਿਹੜੇ ਬੁਝੇ ਚੁੱਲ੍ਹੇ ਕਿੱਦਾਂ ਜਗ ਰਹੇ ਆ। ਤੇ ਆਪ ਵੀ ਇਹਨੇ ਸ਼ੁਰੂਆਤ ਜਿਹੜਾ ਆ ਜਹਾਜ਼ਾਂ ਵਿੱਚ ਸ਼ੁਰੂ ਕੀਤੀ ਸੀ। ਜਿਸ ਵਾਰ ਖਟਕੜੀ ਜਿਹੜੇ ਆਇਆ ਸੀ ਉਸ ਵੇਲੇ ਇਹਨੇ ਕਸਮ ਖਾਧੀ ਸੀ। ਤੁਸੀਂ ਦੇਖੋ ਕਰੋੜਾਂ ਰੁਪਈਏ ਜਿਹੜੇ ਇਹਨੇ ਆ ਕਸਮ ਖਾਣ ਤੇ ਲਾਇਆ ਸਿਰਫ, ਔਰ ਜਹਾਜ਼ ਵਿੱਚ ਲਿਆ ਕੇ ਆਪਣੇ ਦਿੱਲੀ ਦੇ ਜਿੰਨੇ ਮੰਤਰੀ ਆ, ਕੇਜਰੀਵਾਲ ਦੇ ਮੰਤਰੀ ਆ, ਉਹ ਢੋ ਢੋ ਕੇ ਇੱਥੇ ਸਿੱਟੇ ਆ ਸਿਰਫ ਪੰਦਰਾਂ ਮਿੰਟ ਦੀ ਖਾਤਰ, ਔਰ ਕਰੋੜਾਂ ਰੁਪਈਆ ਲਾਤਾ, ਕਿੰਨੀਆਂ ਕਣਕ ਦੀਆਂ ਫਸਲਾਂ ਬਰਬਾਦ ਕੀਤੀਆਂ। ਔਰ ਉੱਥੇ ਲਾ ਕਰਕੇ ਗਿਆ ਸੀ ਤੇ ਇੰਨੇ ਹਜ਼ਾਰ ਜਿਹੜਾ ਮੈਂ ਮੁਲਾਜ਼ਮਾਂ ਦੀ ਭਰਤੀ ਕਰੂਗਾ। ਔਰ ਭਗਵੰਤ ਮਾਨ ਹੁਣ ਬਾਂਹ ਕੱਢ ਕੇ ਦੱਸੇ ਵੀ ਜਿਸ ਤੈਨੂੰ ਉਧਰ ਭਗਤ ਸਿੰਘ ਦੀ ਸਮਾਧ ਤੇ ਉਹਦੇ ਕਸਮ ਖਾ ਕੇ ਗਿਆ ਸੀ, ਇਹਨੇ ਕਿੰਨੇ ਲੋਕਾਂ ਨੂੰ, ਕਿੰਨੇ ਮੁਲਾਜ਼ਮਾਂ ਨੂੰ, ਕਿੰਨੇ ਬੇਰੁਜ਼ਗਾਰਾਂ ਨੂੰ ਜਿਹੜੇ ਹੈਗੇ ਆ ਇਹਨੇ ਨੌਕਰੀ ਦਿੱਤੀ ਆ।
ਪੈਨਸ਼ਨ ਐਸੋਸੀਏਸ਼ਨ ਮੰਡਲ ਨਵਾਂਸ਼ਹਿਰ ਦਾ ਸਕੱਤਰ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਅੱਜ ਦਾ ਸਾਡਾ ਸੰਘਰਸ਼ ਚੱਲ ਰਿਹਾ ਹੈ, ਜਿਹੜੇ ਸਾਡੇ EMPLOYEES ਜੁਆਇੰਟ ਫੋਰਮ ਦੇ ਸੱਦੇ 'ਤੇ ਅਤੇ ਬਿਜਲੀ ਮੁਲਾਜ਼ਮ ਤੇ ਮੰਚ ਦੇ ਏਕਤਾ ਵੱਲੋਂ ਤਿੰਨ ਦਿਨ ਦਾ ਜਿਹੜਾ ਮਾਸਿਕ ਛੁੱਟੀ 'ਤੇ ਇਹ ਗਏ ਆ ਸਾਥੀ, ਤੇ ਸਾਥੀਓ ਤਕਰੀਬਨ ਕੰਮ ਠੱਪ ਹੋ ਚੁੱਕਾ ਬਿਜਲੀ ਬੋਰਡ ਦਾ। ਜੋ ਵੀ ਬਿਜਲੀ ਘਰ ਹੈ ਉਹ ਉਹਨਾਂ ਦੇ ਵਿੱਚ ਜਦ ਵੀ ਕੋਈ ਫਾਲਟ ਪੈਂਦਾ ਤੇ ਉਹ ਉਹ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਸੋ ਇਹ ਜੋ ਸੰਘਰਸ਼ ਹੈ, ਜਿਸ ਤਰ੍ਹਾਂ ਕਿ ਅੱਜ ਬਾਰਾਂ ਤਰੀਕ ਨੂੰ ਤੀਜੇ ਦਿਨ ਵਿੱਚ ਹੈ, ਔਰ ਇਹ ਜਿਹੜੀ ਸਰਕਾਰ ਹੈ ਹਾਲੇ ਤੱਕ ਕੋਈ ਵੀ ਉਹਦੇ ਵੱਲੋਂ ਰਿਸਪੌਂਸ ਨਹੀਂ ਆਇਆ, ਤੇ ਜਿਹੜੀ ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਮੀਟਿੰਗ ਕਰਕੇ ਇਹ ਸਤਾਰਾਂ ਤਰੀਕ ਤੱਕ ਦਾ ਜਿਹੜਾ ਐਕਸ਼ਨ ਵਧਾ ਦਿੱਤਾ ਹੈ, ਮਾਸਿਕ ਛੁੱਟੀ ਵਧਾ ਦਿੱਤੀ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਪੈਨਸ਼ਨ ਐਸੋਸੀਏਸ਼ਨ ਤਕਰੀਬਨ ਦੋ ਸਾਲ ਤੋਂ ਆਪਣੇ ਹੱਕਾਂ ਦੇ ਵਾਸਤੇ, ਮੈਂ ਮੰਗਾਂ ਨਹੀਂ ਕਹਿੰਦਾ, ਹੱਕਾਂ ਦੇ ਵਾਸਤੇ ਆਪਣੀ ਲੜਾਈ ਲੜ ਰਹੇ ਹਾਂ। ਤੇ ਜਿਹੜਾ ਹੁਣ ਵੀ ਐਕਸ਼ਨ ਦਿੱਤਾ ਗਿਆ ਆ, ਪਹਿਲੇ ਸਤੰਬਰ ਤੋਂ ਸਤਾਰਾਂ ਸਤੰਬਰ ਤੱਕ ਜਿਹੜਾ ਸਾਰੀਆਂ ਪੰਜਾਬ ਦੀਆਂ ਡਿਵੀਜ਼ਨਾਂ ਦੇ ਵਿੱਚ ਵੱਖ-ਵੱਖ ਤਰੀਕਾਂ ਨੂੰ ਅਸੀਂ ਜਿਹੜੇ ਧਰਨੇ ਦੇ ਰਹੇ ਹਾਂ। ਕੱਲ੍ਹ ਜਿਹੜਾ ਸਾਡਾ ਗਿਆਰਾਂ ਤਰੀਕ ਦਾ, ਗਿਆਰਾਂ ਸਤੰਬਰ ਦਾ ਜਿਹੜਾ ਧਰਨਾ ਡਿਵੀਜ਼ਨ ਦੇ ਅੱਗੇ ਇਹ ਪੈਨਸ਼ਨ ਐਸੋਸੀਏਸ਼ਨ ਦੀ ਕਾਲ 'ਤੇ ਦਿੱਤਾ ਗਿਆ, ਔਰ ਸਾਡੇ ਨਾਲ ਇਹ ਜਿਹੜੇ ਸਾਥੀ ਹੈਗੇ ਆ, ਮੁਲਾਜ਼ਮ ਸਾਥੀ ਜਿਹੜੇ ਇਸ ਵੇਲੇ ਮਾਸਿਕ ਛੁੱਟੀ 'ਤੇ ਹਨ, ਇਹ ਸਾਡੇ ਨਾਲ ਇਹ ਇਹ ਇਹਨਾਂ ਨੇ ਸਹਿਮਤੀ ਕੀਤੀ ਤੇ ਸਾਡੇ ਬਰਾਬਰ ਖੜ੍ਹੇ ਹੋਏ, ਤੇ ਅੱਜ ਇਹਨਾਂ ਦਾ ਜਿਹੜਾ ਐਕਸ਼ਨ ਚੱਲ ਰਿਹਾ ਆ, ਇਹਨਾਂ ਦੇ ਨਾਲ ਅਸੀਂ ਇਹਨਾਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਬਰਾਬਰ ਖੜ੍ਹੇ ਹਾਂ।
ਸਕੱਤਰ ਨਵਾਂਸ਼ਹਿਰ ਵੱਲੋਂ ਮੈਂ ਅੱਜ ਮੁਲਾਜ਼ਮ ਜਥੇਬੰਦੀਆਂ ਦਾ ਜੋ ਸੰਘਰਸ਼ ਸਾਂਝੇ ਫੋਰਮ ਤੇ ਮੰਚ ਵੱਲੋਂ ਚੱਲ ਰਿਹਾ ਆ, ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਆਏ ਆ। ਅਸੀਂ ਜਿਸ ਤਰ੍ਹਾਂ ਮੁਲਾਜ਼ਮਾਂ ਦਾ ਸੰਘਰਸ਼ ਜਿਹੜਾ ਅੱਜ ਬਾਰ੍ਹਵੇਂ ਤੀਜੇ ਦਿਨ ਦੇ ਵਿੱਚ ਪੜਾਅ ਦੇ ਵਿੱਚ ਆ ਗਿਆ ਆ, ਸਰਕਾਰ ਨੇ ਹਜੇ ਤੱਕ ਇਹਨਾਂ ਦੇ ਬਾਰੇ ਬਿਲਕੁਲ ਕੋਈ ਸੋਚਿਆ ਨਹੀਂ। ਕਿਉਂ ਸਰਕਾਰ, ਮੈਂ ਤਾਂ ਕਹਿੰਦਾ ਬਹੁਤ ਨਿਕੰਮੀ ਸਰਕਾਰ ਆ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਇਹਨਾਂ ਨੇ ਸਾਡੇ ਮੁਲਾਜ਼ਮਾਂ ਦੇ ਪ੍ਰਤੀ ਕੁਛ ਵੀ ਨਹੀਂ ਕੀਤਾ। ਇਹ ਸਰਕਾਰ ਤੋਂ ਕੁਛ ਆਸਾਂ ਨਹੀਂ ਸਾਨੂੰ, ਤੇ ਇਸ ਕਰਕੇ ਮੈਂ ਪੈਨਸ਼ਨ ਐਸੋਸੀਏਸ਼ਨ ਦੇ ਸਰਕਲ ਵਿੱਚ ਸਕੱਤਰ ਹੋਣ ਦੇ ਨਾਤੇ ਅਸੀਂ ਜਿਹੜੇ ਆ ਪੈਨਸ਼ਨਰ ਵੀ ਜਿਹੜੇ ਸੰਘਰਸ਼ਾਂ ਦੇ ਰੂਪ ਦੇ ਵਿੱਚ ਹਰ ਵੇਲੇ ਰੁੱਝੇ ਆ, ਤੇ ਅਸੀਂ ਜਿਹੜੇ ਮੁਲਾਜ਼ਮ ਜਥੇਬੰਦੀਆਂ ਦਾ ਬਿਲਕੁਲ ਸਾਥ ਦੇਵਾਂਗੇ। ਜਿੰਨਾ ਚਿਰ ਵੀ ਇਹਨਾਂ ਦਾ ਸੰਘਰਸ਼ ਚੱਲੂਗਾ, ਉਹਦੇ ਵਿੱਚ ਲਗਾਤਾਰ ਅਸੀਂ ਜਿਹੜਾ ਆਪਣਾ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ। ਜਿਹੜਾ ਅੱਜ ਬਾਰਾਂ ਤਰੀਕ ਤੋਂ ਇਹਨਾਂ ਦਾ ਸਤਾਰਾਂ ਤਰੀਕ ਤੱਕ ਸੰਘਰਸ਼ ਹੋ ਗਿਆ, ਮੈਂ ਤਾਂ ਕਹਿੰਦਾ ਇਹਦੇ ਨਾਲੋਂ ਨਿਕੰਮੀ ਸਰਕਾਰ ਹੋਰ ਕਿਹੜੀ ਆ, ਜਿਹੜੀ ਹਜੇ ਤੱਕ ਸਰਕਾਰ ਨੇ ਇਹਨਾਂ ਨਾਲ ਕੋਈ ਗੱਲਬਾਤ ਕਰਨ ਵੱਲ ਨੂੰ ਭਰੋਸਾ ਹੀ ਨਹੀਂ ਦਿੱਤਾ, ਗੱਲਬਾਤ ਨਹੀਂ ਕੀਤੀ। ਇਸ ਤਰ੍ਹਾਂ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਜਾਇਜ਼ ਬਹੁਤ ਆ, ਉਹ ਵੀ ਸਾਡੇ ਵਿੱਤ ਸਕੱਤਰ ਜੀ ਦੱਸ ਗਏ ਆ, ਤੇ ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਆ ਜਾਂ ਸਾਡਾ ਸੋਲਾਂ ਇੱਕੀ ਦਾ ਏਰੀਅਰ ਆ, ਇੰਨਾ ਚਿਰ ਦਾ ਸਾਡਾ ਪੈਸਾ ਜਿਹੜਾ ਡੰਪ ਕਰਕੇ ਬੈਠੇ ਆ। ਇਹ ਸਰਕਾਰਾਂ ਜਿਹੜੀਆਂ ਨਜਾਇਜ਼ ਖਰਚੇ ਕਰਕੇ ਜਿਹੜੇ ਹੋਰ ਪਾਸੇ ਜਿਹੜੇ ਆ ਖਰਚੇ ਆਪਣੇ ਕਰੀ ਜਾਂਦੇ ਆ, ਤੇ ਇਸ ਕਰਕੇ ਅਸੀਂ ਇਹਨਾਂ ਨੂੰ ਸਰਕਾਰ ਦੇ ਅੱਗੇ ਇਹ ਅਪੀਲ ਕਰਦੇ ਹਾਂ ਵੀ ਇਹ ਸਾਡੀਆਂ ਜਿਹੜੀਆਂ ਮੰਗਾਂ ਆ, ਹੱਕ ਹੱਕ ਆ ਸਾਡੇ, ਇਹ ਜਲਦੀ ਤੋਂ ਜਲਦੀ ਮੁਲਾਜ਼ਮਾਂ ਨੂੰ ਦਿੱਤੇ ਜਾਣ।
ਦੀਵਾਨਾ ਹੋਣਾ ਪੈਂਦਾ, ਮਸਤਾਨਾ ਹੋਣਾ ਪੈਂਦਾ, ਜਿਸ ਰੂਪ ਵਿੱਚ ਵੀ ਦੁਸ਼ਮਣ ਉਹ ਰੂਪ ਅਪ- ਅਪਣਾਉਣਾ ਪੈਂਦਾ। ਸੋ ਕਾਫੀ ਜਿਹੜੇ ਭਗਵੰਤ ਸਰਕਾਰ ਹੈ ਜਿਹੜੀ, ਕਾਫੀ ਕੈਸਟਾਂ ਵਿੱਚ ਜੁਗਨੂ ਹਾਜ਼ਰ ਹੈ, ਜੁਗਨੂ ਹਾਜ਼ਰ ਹੈ ਹੁੰਦਾ ਰਹਿੰਦਾ, ਪਰ ਜਦੋਂ ਮੁਲਾਜ਼ਮ ਕਾਮਿਆਂ ਨੇ ਸੱਦਿਆ ਜੁਗਨੂ ਹਾਜ਼ਰ ਨਹੀਂ ਹੋ ਰਿਹਾ। ਸੋ ਪਰਮਾਤਮਾ ਉਹਨੂੰ ਵੀ ਕੋਈ ਸ- ਬ- ਬੁੱਧੀ ਬਖਸ਼ੇ, ਕਿਉਂਕਿ ਜੋ ਮੁਲਾਜ਼ਮ ਸਾਡੇ ਦਿਨ ਰਾਤ ਕੰਮ ਕਰਦੇ ਆ, ਉਸ ਅੱਗ ਨਾਲ ਖੇਡਦੇ ਆ, ਇੱਕ ਦਿਨ ਵੀ ਉਹ ਇੱਕ ਕਿਸੇ ਸਿਸਟਮ ਦੇ ਨਾਲ ਇੱਕ ਵਾਰੀ ਆਪਣੀ ਹਾਜ਼ਰੀ ਲਾ ਕੇ ਦੇਖੇ, ਫਿਰ ਪਤਾ ਲੱਗਾ ਵੀ ਸਿਸਟਮ ਕਿੱਦਾਂ ਚੱਲਦਾ। ਸੋ ਜੋ ਵੀ ਸਾਡੇ ਯੂਨੀਅਨ ਵੱਲੋਂ, ਸਾਡੇ ਸਾਂਝੇ ਮੰਚ ਵੱਲੋਂ ਜੋ ਵੀ ਸਾਨੂੰ ਸੰਦੇਸ਼ ਆਵੇਗਾ, ਅਸੀਂ ਹਾਜ਼ਰ ਹਾਂ, ਕਿਉਂਕਿ ਜ਼ਿੰਦਗੀ ਦੇ ਵਿੱਚ ਜੋ ਅੱਜ ਅੱਜ ਰਿਜ਼ਕ ਜਿਹਦਾ ਅਸੀਂ ਖਾਂਦੇ ਹਾਂ, ਜੇ ਉਹਦਾ ਹੀ ਸਾਨੂੰ ਪੂਰਾ ਮਾਣ ਸਤਿਕਾਰ ਨਾ ਮਿਲੇ ਤੇ ਉਹਦੇ ਬਿਨਾਂ ਫਿਰ ਸਾਨੂੰ ਕੰਮ ਕਰਨ ਨੂੰ ਫਿਰ ਜੀਅ ਨਹੀਂ ਕਰਦਾ। ਜੋ ਵੀ ਸਾਡੇ ਸੀਨੀਅਰਸ, ਸਾਡੇ ਪ੍ਰਧਾਨ ਸਾਨੂੰ ਸੁਨੇਹਾ ਦੇਣਗੇ, ਅਸੀਂ ਤਲ ਤਤਕਾਲ ਹਾਜ਼ਰ ਹਾਂ। ਜਿੱਦਾਂ ਡਿਊਟੀਆਂ ਦਿੰਦੇ, ਇਸੇ ਤਰ੍ਹਾਂ ਇਸ ਇਸ ਯੂਨੀਅਨ ਤੇ ਵੀ, ਇਸ ਹੱਕਾਂ ਲਈ ਵੀ ਆਪਣਾ ਹੀ ਦਿਲੋਂ ਮਨੋਂ ਪਹਿਰਾ ਦੇਵਾਂਗੇ। ਧੰਨਵਾਦ ਜੀ।
ਪੰਜਾਬ ਦੇ ਸੱਦੇ ਦੇ ਉੱਤੇ ਤੀਜੇ ਦਿਨ ਦੇ ਵਿੱਚ ਜਿਹੜੀ ਆ ਮਾਸਕ ਲੀਵ ਭਰ ਕੇ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਲਗਾਤਾਰ ਜਿਹੜੇ ਪ੍ਰੋਟੈਸਟ ਦੇ ਰਾਹ 'ਤੇ ਚੱਲ ਰਹੇ ਆ। ਜਿੱਦਾਂ ਮੇਰੇ ਤੋਂ ਪਹਿਲਾਂ ਸਾਥੀ ਮੋਹਨ ਸਿੰਘ ਜੀ ਬੂਟਾ ਜੀ ਉਹਨਾਂ ਨੇ ਦੱਸਿਆ ਵੀ ਲਗਾਤਾਰ ਜਿਹੜੀ ਸਰਕਾਰ ਆ ਮੁਲਾਜ਼ਮਾਂ ਦੀ ਬਿਲਕੁਲ ਸੁਣਵਾਈ ਨਹੀਂ ਕਰ ਰਹੀ। ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਮੁਲਾਜ਼ਮ ਲਗਾਤਾਰ ਜਿਹੜੀਆਂ ਆਪਣੀਆਂ ਜਾਇਜ਼ ਮੰਗਾਂ, ਜਿਹੜੀ ਸਰਕਾਰਾਂ ਇਹ ਲਗਾਤਾਰ ਮੰਗ ਮੰਗ ਕੇ ਜਿਹੜੀਆਂ ਮੰਨ ਮੰਨ ਕੇ ਜਿਹੜੀਆਂ ਇਹ ਮੰਗਾਂ ਸਾਡੀਆਂ ਮੁੱਕਰ ਰਹੇ ਆ। ਤੇ ਜਿਹੜੀ ਮੈਂ ਤਾਂ ਇਹ ਸਮਝਦਾ ਵੀ ਜਿਹੜੀ ਇਹ ਭਗਵਾ ਭਗਵੰਤ ਮਾਨ ਦੀ ਸਰਕਾਰ ਆ, ਇਹ ਸਭ ਤੋਂ ਨਿਕੰਮੀ ਸਰਕਾਰ ਆ, ਜਿਹਨੇ ਕਿਸੇ ਕੇਡਰ ਲਈ ਕੁਛ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਜੇ ਅੱਜ ਆਪਾਂ ਗੱਲ ਕਰ ਲਈਏ, ਜਦੋਂ ਇਹਨਾਂ ਦੀ ਸਰਕਾਰ ਬਣਨ ਵਾਲੀ ਸੀ ਤਾਂ ਇਹਨਾਂ ਨੇ ਲਗਾਤਾਰ ਲੋਕਾਂ ਦੇ ਨਾਲ ਇਦਾਂ ਦੇ ਵਾਅਦੇ ਕੀਤੇ ਸੀ ਵੀ ਜਿਹੜਾ ਕ੍ਰਾਈਮ ਅਸੀਂ ਬਿਲਕੁਲ ਖਤਮ ਖਤਮ ਕਰ ਦੇਵਾਂਗੇ, ਨਸ਼ਾ ਅਸੀਂ ਬਿਲਕੁਲ ਖਤਮ ਕਰ ਦੇਵਾਂਗੇ। ਜਿਹੜੇ ਪੰਜਾਬ ਦੇ ਮੁਲਾਜ਼ਮ ਅੱਜ ਹਰ ਜਿਹੜੀ ਕੈਟਾਗਰੀ ਆ ਉਹ ਦਰੀਆਂ 'ਤੇ ਬੈਠੀ ਆ ਜਾਂ ਜਾਂ ਉਹ ਪ੍ਰੋਟੈਸਟ ਦੇ ਰਾਹ ਤੇ ਪਏ ਆ, ਉਹਨਾਂ ਨੂੰ ਅਸੀਂ ਆਉਂਦਿਆਂ ਹੀ ਇੱਕ ਮੀਟਿੰਗ ਕਰਕੇ ਸਾਡਾ ਹਰਾ ਪੈਨ ਚੱਲੂਗਾ ਜਿਹੜਾ, ਉਹਨਾਂ ਦੀਆਂ ਸਾਰੀਆਂ ਮੰਗਾਂ ਆ ਅਸੀਂ ਮੰਨ ਲਵਾਂਗੇ। ਪਰ ਇਹ ਜਿਹੜੀ ਬੋਲੀ ਤੇ ਗੁੰਗੀ ਸਰਕਾਰ ਆ, ਅੱਜ ਲਗਾਤਾਰ ਜਿਹੜੀ ਮੁਲਾਜ਼ਮਾਂ ਦੀ ਬਿਲਕੁਲ ਗੱਲ ਨਹੀਂ ਸੁਣ ਰਹੀ ਤੇ ਜਿਹੜੇ ਮੁਲਾਜ਼ਮ ਵੀ ਅੱਜ ਉਹਨਾਂ ਨੇ ਵੀ ਇੱਕ ਅਹਿਦ ਕਰ ਲਿਆ ਆ ਵੀ ਇਹ ਜਿਹੜੀ ਕ- ਮਤਲਬ ਕੱਟੜਵਾਦ ਦੇ ਸਿਧਾਂਤ ਦੇ ਉੱਤੇ ਸਰਕਾਰ ਚੱਲ ਰਹੀ ਆ, ਮੁਲਾਜ਼ਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।